ਤੋਂ ਪਹਿਲੀ ਗੱਲ, ਯੂਪੀ ਬਿਹਾਰ ਦੀ ਹਮਾਇਤ ਕਰਨ ਵਾਲੇ Punjab ਦੇ ਗੱਦਾਰ, ਜਿਨ੍ਹਾਂ ਨੂੰ ਬਹੁਤ ਦੁੱਖ ਆ ਉਹਨਾਂ ਦਾ, ਹੈਂ, ਤੇ ਜਿਹੜੇ Punjab ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ, ਰੀਲਾਂ ਰੂਲਾਂ ਦੇਖਣ ਵਾਲੇ ਆ, ਹੋਰ ਠੁਮਕੇ ਛੁਮਕੇ ਦੇਖਣ ਵਾਲੇ, ਦਫਾ ਹੋ ਜਾਓ। ਪਹਿਲਾਂ ਇਹ ਰੀਲ, ਇਹ ਮਤਲਬ ਕਿ ਵੀਡੀਓ ਤੁਹਾਡੇ ਵਾਸਤੇ ਨਹੀਂ ਹੈਗੀ, ਇਹ ਉਹਨਾਂ ਵਾਸਤੇ ਆ ਜਿਹੜੇ Punjab ਦਾ ਸੋਚਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਆ ਵੀ ਹਾਂ ਵੀਡੀਓ ਦੇ ਵਿੱਚ ਕੋਈ ਕੰਮ ਦੀ ਗੱਲ ਦੱਸਣ ਲੱਗੇ ਆ, ਜਿਨ੍ਹਾਂ ਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਫਿਕਰ ਆ ਤੇ ਜਿਨ੍ਹਾਂ ਨੂੰ Punjab ਦੀ ਫਿਕਰ ਆ। ਹੁਣ ਗੱਲ ਕਰਦੇ ਆ ਵੀ Punjab ਮੋਹਾਲੀ ਦੇ ਵਿੱਚ ਜਗਤਪੁਰਾ ਟੋਟਲੀ ਮੈਂ ਕਹਿ ਸਕਦਾ ਵੀ ਚਲੋ Punjab ਦਾ ਪਹਿਲਾ ਹੀ ਪਿੰਡ ਬਣ ਗਿਆ ਆ। ਉੱਥੇ ਪੂਰੀ ਤਰ੍ਹਾਂ ਪ੍ਰਵਾਸੀਆਂ ਦੇ ਕਬਜ਼ੇ ਦੇ ਵਿੱਚ ਥਾਂ ਥਾਂ ਤੋਂ ਕਈ ਜਗ੍ਹਾ ਤੋਂ ਆ ਕੇ ਲੋਕ ਉੱਥੇ ਵਸੇ ਆ ਤੇ 6-7 ਹਜ਼ਾਰ ਵੋਟ ਉਹਨਾਂ ਇਕੱਲਿਆਂ ਦੀ ਹੋ ਗਈ ਆ। ਤੇ ਜਿਹੜੇ ਮੂਲ ਨਿਵਾਸੀ ਆ ਉੱਥੇ ਦੇ, ਜਾਣੀ ਕਿ ਜਿਹੜੇ ਆਪਣੇ punjabi ਲੋਕ ਆ, ਉਹਨਾਂ ਦੀਆਂ ਵੋਟਾਂ ਘੱਟ ਚੁੱਕੀਆਂ ਆ ਤੇ ਉੱਥੇ ਉਹਨਾਂ ਦੇ ਹੀ ਹੁਣ ਪੰਚ ਤੇ ਸਰਪੰਚ ਬਣਨਗੇ, ਜਿਸ ਹਿਸਾਬ ਨਾਲ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਤੇ ਕਈਆਂ ਨੂੰ ਵੀਡੀਓ ਬਣਾਉਂਦੇ ਹੋਏ ਮੈਂ ਦੇਖਿਆ ਆ। ਹੁਣ ਤੁਸੀਂ ਆਪ ਸੋਚ ਲਓ ਵੀ ਇਹਦਾ ਜ਼ਿੰਮੇਵਾਰ ਕੌਣ ਆ। ਇਹਦੇ ਜ਼ਿੰਮੇਵਾਰ ਤੁਸੀਂ ਲੋਕ ਹੀ ਆ, ਮੈਨੂੰ ਵੀ ਗਿਣ ਲਓ ਵਿੱਚ। ਉਹ ਲੋਕ ਜਿਹੜੇ ਇਹਨਾਂ ਦੀ ਹਮਾਇਤ ਕਰਦੇ ਆ, ਉਹ ਲੋਕ ਜ਼ਿੰਮੇਵਾਰ ਆ, ਜਿਹੜੇ Punjab ਲਈ ਕੰਡੇ ਬੀਜ ਰਹੇ ਆ, ਜਿਹੜੇ ਸਾਡੇ ਆਉਣ ਵਾਲੀਆਂ, ਮੇਰੇ ਬੱਚੇ, ਤੁਹਾਡੇ ਬੱਚੇ ਜਿਹੜੇ ਵੀਡੀਓ ਦੇਖ ਰਹੇ ਆ, ਅਸੀਂ ਤਾਂ ਮਰ ਮੁੱਕ ਜਾਣਾ, ਜਾਂ ਜਿਹੜੇ ਹੁਣ ਪਾਵਰ ਦੇ ਵਿੱਚ ਆ ਉਹਨਾਂ ਨੇ ਵੀ ਮਰ ਮੁੱਕ ਜਾਣਾ। ਜਿਹੜੇ ਬੰਦੇ ਅਮੀਰ ਆ, ਜਿਨ੍ਹਾਂ ਦੇ ਕੋਲ ਪੈਸਾ ਆ, ਟਕੇ ਜੋੜੇ ਆ, ਉਹਨਾਂ ਦੇ ਨਿਆਣੇ ਨਿੱਕੇ ਬਾਹਰ ਨਿਕਲ ਜਾਣੇ ਆ ਤੇ ਕੰਡੇ ਬੀਜਣ ਵਾਲਿਆਂ ਦੇ ਬੱਚੇ ਵੀ ਬਾਹਰ ਨਿਕਲ ਜਾਣੇ ਆ। ਰਹਿਣਾ ਕਿਹਨੇ ਆ? ਮੇਰੇ ਵਰਗੇ, ਤੁਹਾਡੇ ਵਰਗੇ ਜਿਹੜੇ ਮਾਤੜ ਸਾਥੀ ਬੰਦੇ ਆ, ਉਹਨਾਂ ਨੇ Punjab ਦੇ ਵਿੱਚ ਰਹਿਣਾ। ਫਿਰ ਅਸੀਂ ਇਹਨਾਂ ਦੇ ਨਾਲ ਲੜਾਂਗੇ, ਅਸੀਂ ਲੜ ਲੜ ਕੇ ਮਰਨਾ ਆ। ਤੇ ਇਹ ਤੋਂ ਬਚਣ ਦਾ ਤਰੀਕਾ ਹੁਣ ਹਜੇ ਹੈਗਾ ਆ, ਹਜੇ ਤੁਹਾਡੇ ਕੋਲ ਟਾਈਮ ਹੈਗਾ, ਸਮਾਂ ਹੈਗਾ ਆ। Punjab ਦੇ ਵਿੱਚ ਲੋੜ ਆ ਕਾਨੂੰਨ ਬਣਨ ਦੀ, ਤਾਂ ਕਿ ਇੱਥੇ ਕੋਈ ਵੀ ਬੰਦਾ ਬਾਹਰਲਾ ਆ ਕੇ ਜ਼ਮੀਨ ਨਾ ਲੈ ਸਕੇ, ਤਾਂ ਕਿ ਸਾਡੇ Punjab ਦੀ ਹੋਂਦ ਬਣੀ ਰਵੇ, ਸਾਡੇ ਜਿਹੜੇ ਕੁਦਰਤੀ ਸੋਮੇ ਆ ਉਹ ਬਚੇ ਰਹਿਣ, ਜਿਹੜੇ ਕਿ ਸਿਰਫ ਤੇ ਸਿਰਫ ਸਾਡੇ Punjab ਵਾਸੀਆਂ ਲਈ ਆ। ਸਾਡੀਆਂ ਜੋ ਵੀ ਚੀਜ਼ਾਂ ਹੈਗੀਆਂ ਆ, ਜੋ ਸਿਰਫ ਤੇ ਸਿਰਫ Punjab ਦੇ ਵਾਸੀਆਂ ਵਾਸਤੇ ਆ। ਸਾਡਾ ਮੈਡੀਕਲ ਸੈਕਟਰ ਹੋ ਗਿਆ, ਸਾਡੀਆਂ ਨੌਕਰੀਆਂ ਹੋ ਗਈਆਂ, ਹੋਰ ਵੀ ਕਈ ਸਾਧਨ ਆ, ਸਾਡੀਆਂ ਜ਼ਮੀਨਾਂ ਜਿਹੜੀਆਂ ਸਿਰਫ ਤੇ ਸਿਰਫ Punjab ਦੇ ਲੋਕ ਉਹਦੇ ਹੱਕਦਾਰ ਆ। ਸੋ ਬੇਨਤੀ ਆ ਵੀ ਇਹ ਕਾਨੂੰਨ ਬਣਾ ਲਓ। ਹਿਮਾਚਲ ਦੇ ਵਿੱਚ ਨਹੀਂ ਤੁਸੀਂ ਲੈ ਸਕਦੇ, ਕਿੱਦਾਂ ਕਹਿ ਸਕਦੇ ਆ? ਜੇ ਮੈਂ ਇਹ ਗੱਲ ਕਰ ਰਿਹਾ ਤੇ ਮੈਨੂੰ ਕੋਈ ਕਿੱਦਾਂ ਗਲਤ ਕਹਿ ਦੂਗਾ? ਕਿੱਦਾਂ ਕੋਈ ਮੈਨੂੰ ਗਲਤ ਕਹਿ ਸਕਦਾ? ਝਾਰਖੰਡ ਦੇ ਵਿੱਚ ਹੁਣ ਬਣਿਆ, ਤੁਸੀਂ ਹਿਮਾਚਲ ਦੇ ਵਿੱਚ ਨਹੀਂ ਲੈ ਸਕਦੇ, ਰਾਜਸਥਾਨ ਦੇ ਵਿੱਚ ਨਹੀਂ ਲੈ ਸਕਦੇ, ਹੋਰ ਕਈ ਸਟੇਟਾਂ ਇੱਕਾ ਦੁੱਕਾ ਹੈਗੀਆਂ ਜਿੱਥੇ ਤੁਸੀਂ ਜਗ੍ਹਾ ਨਹੀਂ ਲੈ ਸਕਦੇ। ਬਾਹਰਲੀਆਂ ਸਟੇਟਾਂ ਦੇ ਵਿੱਚ ਚਲੇ ਜਾਓ ਤਾਂ ਤੁਹਾਡੀਆਂ 10-15 ਸਾਲ ਤਾਂ ਤੁਹਾਡੇ ਪ੍ਰੂਫ ਬਣਨ ਨੂੰ ਲੱਗ ਜਾਂਦੇ ਆ।
ਤੇ ਜਿਹੜਾ ਇੱਥੇ ਆਉਂਦਾ ਆ Punjab ਸ਼ਾਮਲਾਟ ਦੇ ਵਿੱਚ, ਤੇ ਉਹਦੇ ਮਹੀਨੇ ਦੇ ਵਿੱਚ ਹੀ ਬਣ ਜਾਂਦੇ ਆ, ਉਹ ਸਾਲ ਸਾਲ ਦੇ ਵਿੱਚ ਜਗ੍ਹਾ ਲੈ ਕੇ ਵੀ ਰਹਿਣ ਲੱਗ ਪੈਂਦਾ। ਉਹ ਮੇਰੇ ਕੋਲੋਂ ਗਾਲਾਂ ਨਿਕਲ ਜਾਣੀਆਂ ਮੂੰਹੋਂ, ਉਹ ਬਚਾ ਲਓ। ਉਹ ਹਜੇ ਵੀ ਸਮਾਂ ਹੈਗਾ ਆ, ਇਹ ਅੱਗ ਜਿਹੜੀ ਆ ਤੁਹਾਡੇ ਘਰਾਂ ਤੱਕ ਵੀ ਪਹੁੰਚਣੀ ਆ। ਅਗਲੇ 7-7, 8-8 ਬੱਚੇ ਪੈਦਾ ਕਰਦੇ ਆ, ਤੇ ਤੁਸੀਂ ਆਉਣ ਵਾਲੇ 20 ਸਾਲਾਂ ਦੇ ਵਿੱਚ, ਮੈਂ ਕਹਿ ਰਿਹਾ ਵੀ ਬਰਾਬਰ ਹੋ ਜਾਣੀ ਜਨਸੰਖਿਆ। ਕੀ ਕਰੋਗੇ? ਕਿੱਥੇ ਜਾਓਗੇ? Punjab ਛੱਡ ਕੇ ਕਿੱਥੇ ਭੱਜੋਗੇ ਫਿਰ? Punjab ਤਾਂ ਉਹਨਾਂ ਦੇ ਕਬਜ਼ੇ 'ਚ ਹੋ ਜਾਣਾ। ਜਿਹੜੇ ਬਾਹਰੋਂ ਆ ਰਹੇ, ਰਹਿ ਰਹੇ ਆ, ਆਉਣ ਇੱਥੇ ਆ ਕੇ ਕੰਮ ਕਰਨ, ਜੋ ਮਰਜ਼ੀ ਕਰਨ, ਆਪਣੇ ਬੱਚੇ ਪਾਲਣ, ਪਰ ਕਾਨੂੰਨ ਹੋਣਾ ਚਾਹੀਦਾ, ਕੋਈ ਇੱਥੇ ਜਗ੍ਹਾ ਨਾ ਲਵੇ। ਕੋਈ ਸਾਡੀ ਨੌਕਰੀ ਦੇ ਵਿੱਚ ਕੋਈ ਕਿਸੇ ਦਾ ਹਿੱਸਾ ਨਹੀਂ। ਜੇ ਬਾਕੀ ਸਟੇਟਾਂ ਕਰਦੀਆਂ ਤਾਂ ਅਸੀਂ ਕਿਉਂ ਨਾ ਕਰੀਏ? ਸਾਡੀ ਨੌਕਰੀ 'ਚ ਹਿੱਸਾ ਨਹੀਂ, ਕੋਈ ਇੱਥੇ ਜ਼ਮੀਨ ਨਾ ਲਵੇ, ਕਿਸੇ ਦੀ ਵੋਟ ਨਾ ਬਣੇ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕਾਨੂੰਨ ਇਹ ਲਾਗੂ ਕਰਵਾ ਲਓ, ਠੀਕ ਹੈ ਨਾ? ਅਗਰ Punjab ਨੂੰ ਬਚਾਉਣਾ ਆ, ਆਪਣੀ ਪੀੜ੍ਹੀ ਨੂੰ ਬਚਾਉਣਾ ਆ, ਆਪਣੀ ਮਾਂ ਬੋਲੀ ਨੂੰ ਬਚਾਉਣਾ ਆ, ਆਪਣੀ ਭਾਸ਼ਾ ਨੂੰ ਬਚਾਉਣਾ ਨਾ, ਤਾਂ ਇਹ ਕੰਮ ਕਰ ਲਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਆ। ਇਹ ਨਾ ਸੋਚੋ ਵੀ ਉਹ ਮੋਹਾਲੀ ਦੇ ਵਿੱਚ ਇਹ ਕੰਮ ਹੋ ਗਿਆ ਤੇ ਉੱਥੇ ਹੀ ਆ, ਇੱਥੇ ਤਾਂ ਕੁਝ ਹੋਣਾ ਹੀ ਨਹੀਂ। ਇਹ ਅੱਗ ਤੁਹਾਡੇ ਘਰਾਂ ਤੱਕ ਵੀ ਪਹੁੰਚਣੀ ਆ। ਤੁਸੀਂ, ਮੈਂ, ਹੋਰ ਗਰੀਬ ਮਾਤੜ ਸਾਥੀ ਜਿਹੜੇ ਬੰਦੇ ਆ, ਉਹਨਾਂ ਨੇ ਲੜਨ ਵਾਸਤੇ ਰਹਿ ਜਾਣਾ ਇੱਥੇ Punjab ਦੇ ਵਿੱਚ। ਤੇ ਜਿਹੜਾ ਗਰੀਬ ਬੰਦਾ, ਉਹ ਆਪਣੀ ਰੋਟੀ ਟੁੱਕ ਦੇਖੂਗਾ ਕਿ ਜਾਂ ਉਹ ਲੜਾਈਆਂ ਕਰੂਗਾ? ਹੁਣ ਹਜੇ ਹਜੇ ਸਮਾਂ ਆ, ਕਿਸੇ ਨੂੰ ਵੀ ਜ਼ਮੀਨ ਨਾ ਦਿਓ। ਪਹਿਲੀ ਗੱਲ, ਜਦ ਤੱਕ ਕਾਨੂੰਨ ਨਹੀਂ ਬਣ ਜਾਂਦਾ, ਕਿਸੇ ਨੂੰ ਜ਼ਮੀਨ ਨਾ ਦਿਓ, ਕਿਸੇ ਨੂੰ ਵੀ ਕਿਰਾਏ ਤੇ ਇਹਨਾਂ ਦੇ ਵਿੱਚੋਂ ਘਰ ਨਾ ਦਿਓ, ਠੀਕ ਹੈ ਜੀ? ਆਪਣੇ punjabi ਬੰਦਿਆਂ ਦੀ ਸਪੋਰਟ ਕਰੋ, ਆਪਣੇ punjabi ਬੰਦੇ ਕੋਲੋਂ ਹੀ ਸਮਾਨ ਲਓ, ਆਪਣੇ punjabi ਬੰਦੇ ਨੂੰ ਹੀ ਕੰਮ ਦਿਓ। ਜਿਹੜਾ ਬੰਦਾ ਇਹ ਨਹੀਂ ਕਰ ਰਿਹਾ, ਉਹ ਸਪੋਰਟ ਕਰ ਰਿਹਾ ਇਹਨਾਂ ਦੀ, ਤੁਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਆ। ਆਪਣੇ Punjab ਨੂੰ ਬਚਾ ਲਓ ਜੇ ਬਚਾ ਸਕਦੇ ਆ ਤਾਂ, ਹਾਲੇ ਹਾਲੇ ਟਾਈਮ ਹੈਗਾ ਆ, ਨਹੀਂ ਤਾਂ ਕਈ ਲੋਕ ਲੱਗੇ ਹੋਏ ਆ ਜੜ੍ਹਾਂ ਪੱਟਣ ਵਾਸਤੇ Punjab ਦੀਆਂ, ਠੀਕ ਹੈ ਨਾ? ਆਉਣ ਵਾਲਾ ਟਾਈਮ ਬਹੁਤ ਮਾੜਾ ਹੋ ਜਾਣਾ ਆ। ਆਪਣੇ punjabi ਇੰਨੇ ਬਾਹਰ ਨਹੀਂ ਹੈਗੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਿੰਨੇ ਬਾਹਰੋਂ ਇੱਥੇ ਆ ਚੁੱਕੇ ਆ। ਅਸੀਂ ਕਿਸੇ ਤੇ ਆ ਕੇ ਦਬਦਬਾ ਨਹੀਂ ਪਾਉਂਦੇ, ਕਿਸੇ ਨੂੰ ਅਸੀਂ ਘੱਟ ਗਿਣਤੀ ਨਹੀਂ ਕੀਤਾ। ਸਾਡੇ Punjab ਦੇ ਵਿੱਚ ਆ ਕੇ ਘੱਟ ਗਿਣਤੀ ਹੋ ਗਏ, punjabi ਹੀ ਘੱਟ ਗਿਣਤੀ ਹੋ ਜਾਣੇ ਆ, ਠੀਕ ਆ? ਤੇ ਜਿਹੜੇ ਬੁੱਧੀਜੀਵੀ ਕਹਿੰਦੇ ਆ ਨਾ, ਤੇ ਉਹ ਕੈਨੇਡਾ ਵਾਲੇ ਵੀ ਤਾਂ ਜਾਂਦੇ ਹੀ ਆ, ਕੈਨੇਡਾ ਜਾਂਦੇ ਆ punjabi, ਜੇ ਉਹਨਾਂ ਨੂੰ ਬਾਹਰ ਕੱਢ ਦੇਣ ਉੱਥੋਂ ਤਾਂ। ਤੇ ਉਹਨਾਂ ਬੁੱਧੀਜੀਵੀਆਂ ਨੂੰ ਮੈਂ ਕਹਿ ਦੇਣਾ ਚਾਹੁੰਦਾ ਆ, ਜਿਨ੍ਹਾਂ ਨੂੰ ਜਿਹੜੇ ਕੈਨੇਡਾ ਕੈਨੇਡਾ ਦੀ ਗੱਲ ਕਰਦੇ ਆ, ਜਿੰਨੇ ਵੀ ਲੋਕ ਇੱਥੋਂ ਪੈਸੇ ਲਾ ਕੇ ਕੈਨੇਡਾ ਜਾਂਦੇ ਆ, ਉਹਨਾਂ ਦਾ ਬਕਾਇਦਾ ਪੇਪਰ ਵਰਕ ਹੁੰਦਾ ਆ। ਉੱਧਰਲੀ ਗਵਰਨਮੈਂਟ ਦੇ ਹੱਥ ਆ ਵੀ ਕਿਹਨੂੰ ਉਹਨਾਂ ਨੇ ਵੀਜ਼ਾ ਦੇਣਾ ਆ, ਕਿਹਨੂੰ ਉੱਥੇ ਬੁਲਾਉਣਾ ਆ। ਸਕਿਲਡ ਵਰਕਰ ਉਹ ਬੁਲਾਉਂਦੇ ਆ, ਹਰ ਇੱਕ ਚੀਜ਼, ਹਰ ਇੱਕ ਲਾਅ ਫੋਲੋ ਕਰਦੇ ਆ, ਤੇ ਫੇਰ ਉੱਥੇ ਬਾਹਰ ਜਾਣ ਨੂੰ ਮਿਲਦਾ ਆ। 50-60 ਲਾ ਕੇ ਫੇਰ ਅਗਲੇ ਉੱਥੇ ਬਾਹਰ ਜਾਂਦੇ ਆ। ਤੇ ਇੱਥੇ ਤਾਂ ਜਿਹੜਾ ਮਰਜ਼ੀ ਆਉਂਦਾ ਆ, ਆ ਕੇ ਹੈਂ ਲੁਧਿਆਣੇ ਜੰਕਸ਼ਨ ਤੇ ਆਉਂਦਾ ਤੇ ਐਂ ਮਾਰਦਾ ਪਚਕਾਰੀ ਰੇਲਵੇ ਸਟੇਸ਼ਨ ਤੇ ਆ ਕੇ, ਹੈਂ, 400-500 ਦੀ ਜਿੰਨੇ ਦੀ ਵੀ ਟਿਕਟ ਆਉਂਦੀ ਆ, ਇੱਕ ਸ਼ਰਟ ਪਾ ਕੇ ਆ ਜਾਂਦੇ ਆ। ਤੇ ਇੱਥੇ ਜਿਹੜੇ ਉਹਦੇ ਰਹਿੰਦੇ ਆ, ਉਹਨਾਂ ਦੇ ਪਹਿਲੇ ਸਾਥੀ ਰਹਿੰਦੇ ਆ, ਤੇ ਉਹਨਾਂ ਦੇ ਕੋਲ ਅਗਲਾ ਆ ਕੇ ਕਮਰੇ 'ਚ ਵੜ ਜਾਂਦਾ ਤੇ ਰਹਿ ਲੈਂਦਾ ਆ।
ਤੁਸੀਂ ਇੱਕ 50 60 ਲਾ ਕੇ, 60 ਲੱਖ ਲਾ ਕੇ ਬੰਦਾ ਬਾਹਰ ਜਾਂਦਾ, ਪ੍ਰੋਪਰ ਡਾਕੂਮੈਂਟ ਕਰ ਹੁੰਦੇ ਆ ਉਹਦੇ, ਉੱਧਰਲੀ ਗਵਰਨਮੈਂਟ ਦੇ ਹੱਥ ਹੁੰਦਾ ਆ, ਫਿਰ ਉਹ ਬੰਦਾ ਬਾਹਰ ਜਾਂਦਾ, ਤਾਂ ਤੁਸੀਂ ਕਿੱਦਾਂ ਉਹਨੂੰ ਇੱਧਰਲੇ ਦੇ ਨਾਲ ਗਿਣ ਲੈਂਦੇ ਆ? ਦੂਜੀ ਗੱਲ ਇਹ ਆ ਵੀ ਤੁਸੀਂ ਸਪੋਰਟ ਹੀ ਕਿਉਂ ਕਰਦੇ ਆ ਕਿਸੇ ਨੂੰ? ਤੁਹਾਨੂੰ ਆਪਣੇ Punjab ਨਾਲ ਪਿਆਰ ਨਹੀਂ ਓਏ, ਹੈਂ? ਕਿ ਜਾਂ ਸਿਰਫ ਆਹੀ ਚਾਹੀਦੇ ਆ ਤੁਹਾਨੂੰ? ਲਾਲਚੀ ਹੋ, ਥੋੜ੍ਹੀ ਬਹੁਤੀ ਸ਼ਰਮ ਕਰ ਲਓ, ਠੀਕ ਹੈ ਨਾ? ਤੇ ਜਿਹੜੇ Punjab ਨੂੰ ਪਿਆਰ ਕਰਦੇ ਆ, ਸਪੋਰਟ ਕਰਦੇ ਆ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਆ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਜਿਹੜੀਆਂ ਇਹਨਾਂ 'ਤੇ ਗੌਰ ਕਰੋ, ਵੀਡੀਓ ਬਣਾਓ, ਕਿਸੇ ਵੀ ਤਰੀਕੇ ਦੇ ਨਾਲ ਇਹ ਕਾਨੂੰਨ ਜਿਹੜਾ ਉਹ ਲਾਗੂ ਹੋਣਾ ਚਾਹੀਦਾ ਤਾਂ ਕਿ ਆਪਣਾ Punjab ਜਿਹੜਾ ਬਚ ਸਕੇ, ਸੇਫ ਹੋ ਸਕੇ। ਜੇ ਬਾਕੀ ਸਟੇਟਾਂ ਕਰ ਸਕਦੀਆਂ ਤੇ ਅਸੀਂ ਕਿਉਂ ਨਹੀਂ ਕਰਦੇ? Punjab ਦੇ ਵਿੱਚ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੋ ਸਕਦਾ? ਮੈਂ ਤਾਂ ਇਹ ਪੁੱਛਦਾ ਹਾਂ। ਅਸੀਂ ਕਿਹੜਾ ਕਿਸੇ ਨੂੰ ਕੰਮ ਕਰਨ ਤੋਂ ਰੋਕਦੇ ਹਾਂ? ਅਸੀਂ ਕਿਹੜਾ ਕਹਿੰਦੇ ਵੀ ਇੱਥੇ ਕੰਮ ਨਹੀਂ ਕਰਨਾ? ਆਉਣ, ਆ ਕੇ ਕੰਮ ਕਰਨ, ਆ ਕੇ ਕਿਰਾਏ 'ਤੇ ਰਹਿਣ ਇੱਥੇ। ਜੇ ਉਹਨਾਂ ਨੂੰ ਓਪਰਚੁਨਿਟੀ ਮਿਲਦੀ ਆ, ਹਾਂ ਉਹਨਾਂ ਨੂੰ ਕਿਤੇ ਕੰਮ ਨਹੀਂ ਮਿਲਦਾ, ਉੱਥੇ ਆਉਣ, ਇੱਥੇ ਆ ਕੇ ਕੰਮ ਕਰਨ, ਆਪਣੇ ਬੱਚੇ ਪਾਲਣ, ਰਹਿਣ, 100 ਸਾਲ ਰਹਿਣ, 200 ਸਾਲ ਰਹਿਣ, ਪਰ ਜ਼ਮੀਨ ਲੈਣ ਦਾ ਹੱਕ ਨਹੀਂ। ਜ਼ਮੀਨ ਲੈ ਕੇ ਰਹਿਣ ਦਾ ਹੱਕ ਨਹੀਂ ਕਿਸੇ ਨੂੰ। ਨਾ ਸਾਡੀਆਂ ਨੌਕਰੀਆਂ ਦੇ ਵਿੱਚ ਹਿੱਸਾ ਤੇ ਨਾ ਵੋਟ ਬਣੂਗੀ। ਜੋ ਮਰਜ਼ੀ ਕਰਨ, ਇੱਥੇ ਆ ਕੇ ਰਹਿਣ ਸਹਿਣ, ਨੌਕਰੀਆਂ ਕਰਨ, ਕੰਮ ਕਰਨ, ਪ੍ਰਾਈਵੇਟ ਜਿੰਨੇ ਵੀ ਜੋ ਵੀ ਆ, ਆਪਣੇ ਬੱਚੇ ਪਾਲਣ ਜੇ ਉਹਨਾਂ ਨੂੰ ਕਿਤੇ ਲੱਗਦਾ ਆ, ਪਰ ਇਹ ਚੀਜ਼ਾਂ ਨਾ ਕਰਨ। ਤੇ ਇਹ ਚੀਜ਼ ਹੋਣੀ ਵੀ ਨਹੀਂ ਚਾਹੀਦੀ। ਸਭ ਤੋਂ ਵੱਧ ਖਤਰਾ Punjab ਨੂੰ ਆ। ਜਿੰਨਾ ਇਹਨਾਂ ਦਾ ਪ੍ਰਵਾਸ ਇੱਧਰ Punjab ਨੂੰ ਹੋ ਰਿਹਾ, ਮੈਂ ਨਹੀਂ ਦੇਖਿਆ ਵੀ ਪਹਿਲਾਂ ਜਿੰਨਾ ਹੁਣ ਹੋ ਰਿਹਾ ਆ। ਪਤਾ ਨਹੀਂ ਇਹ ਇਸ ਹਿਸਾਬ ਨਾਲ ਇਹ ਇੰਨਾ ਪ੍ਰਵਾਸ ਕਿਉਂ ਹੋ ਰਿਹਾ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕਿਸੇ ਨੂੰ ਕਿਉਂ ਨਹੀਂ ਸਮਝ ਲੱਗਦੀ? ਉਹ ਯਾਰ ਕਰ ਲਓ ਕੁਛ, ਮੇਰਾ ਤਾਂ ਆਪਣਾ ਦਿਮਾਗ ਨਹੀਂ ਕੰਮ ਕਰਦਾ, ਮੈਂ ਕੀ ਕਰਾਂ? ਮੈਨੂੰ ਸਮਝ ਨਹੀਂ ਲੱਗਦੀ ਕਿਉਂ ਨਹੀਂ ਯਾਰ ਇਹ ਰੂਲ ਲਾਗੂ ਹੁੰਦਾ, ਕਿਉਂ ਨਹੀਂ ਬਣਾਇਆ ਜਾਂਦਾ, ਕਿਉਂ Punjab ਬਾਰੇ ਸੋਚਦੇ ਨਹੀਂ ਯਾਰ? ਇੰਨਾ ਲੋਕੀ ਰੌਲਾ ਪਾਉਣ ਡਏ ਆ, ਇੰਨੇ ਲੋਕ Punjab ਬਾਰੇ ਸੋਚਣ ਵਾਲੇ ਜਿਹੜੇ ਉਹ ਵੀ ਵੀਡੀਓ ਪਾਉਣ ਡਏ, ਕਿਉਂ ਨਹੀਂ ਯਾਰ ਸੋਚਦੇ? ਮੈਨੂੰ ਸਮਝ ਨਹੀਂ ਲੱਗਦੀ। ਤੇ ਕਿਉਂ ਇਹ ਕਾਨੂੰਨ ਲਾਗੂ ਨਹੀਂ ਹੋ ਸਕਦਾ? ਕਿਉਂ, ਕੀ ਪ੍ਰੋਬਲਮ ਕੀ ਆ ਕਾਨੂੰਨ ਇਹ ਲਾਗੂ ਕਰਨ ਦੇ ਵਿੱਚ? ਮੈਨੂੰ ਤਾਂ ਸਮਝ ਨਹੀਂ ਲੱਗਦੀ। ਸੋ ਸੋਚ ਲਓ ਕੁਛ। ਅਗਰ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਓ, ਥੱਲੇ ਕਮੈਂਟ ਕਰਿਓ, ਆਪਣੇ ਵਿਚਾਰ ਜ਼ਰੂਰ ਦਿਓ। ਤੁਸੀਂ ਵੀ ਬਣਾਓ ਵੀਡੀਓ ਇੱਦਾਂ ਦੀਆਂ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਵੀ ਲੋਕ ਕੀ ਸੋਚਦੇ ਆ Punjab ਦੇ, Punjab ਦੇ ਲੋਕ ਕੀ ਚਾਹੁੰਦੇ ਆ।